ਉੱਨੀ ਸੌ ਅਠਾਸੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਪਾਣੀ ਉਦੋਂ ਆਇਆ ਸੀ, ਜਿਹੜਾ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਕਿ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ, ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ। ਬਟ ਹੁਣ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਿਕ ਆਇਆ, ਜਿਹੜਾ ਅਠਾਸੀ ਦੇ ਨਾਲੋਂ ਵੀ ਵੀਹ ਪਰਸੈਂਟ ਵੱਧ ਸੀ। ਸੋ ਇੰਨਾ ਪਾਣੀ ਆਇਆ, ਇਸ ਕਰਕੇ ਹੜ੍ਹ ਆਏ। ਤੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਰਿਵਰ ਆਪਣੇ ਰਾਵੀ, ਬਿਆਸ, ਸਤਲੁਜ, ਘੱਗਰ, ਚਾਰ ਦਰਿਆਵਾਂ ਦੇ ਵਿੱਚ ਇਲੀਗਲ ਮਾਈਨਿੰਗ ਦੀ ਉਹ ਗੱਲ ਕਰਕੇ ਗਏ। ਸੋ ਮੈਂ ਇਹਦੇ 'ਚ ਦੱਸਣੀ ਚਾਹੁੰਦਾ ਕਿ ਜਿਹੜਾ ਰਿਵਰ ਰਾਵੀ ਹੈ, ਉੱਥੇ ਕਿਸੇ ਵੀ ਕਿਸਮ ਦੀ ਮਾਈਨਿੰਗ ਹੈ ਜਿਹੜੀ ਉਹ ਅਲਾਉਡ ਨਹੀਂ ਹੈ। ਕਿਉਂ ਨਹੀਂ ਅਲਾਉਡ ਉਹ? ਕਿਉਂਕਿ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੈ ਤੇ ਉੱਥੇ ਜੋ ਮਾਈਨਿੰਗ ਹੈ ਉਹ ਸਿਰਫ ਪੰਜ ਕਿਲੋਮੀਟਰ ਦਾ ਜੋ ਏਰੀਆ ਹੈ ਬਾਰਡਰ ਦਾ, ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਮਾਈਨਿੰਗ ਕਿਸੇ ਕਿਸਮ ਦੀ ਹੋ ਨਹੀਂ ਸਕਦੀ। ਔਰ ਜਿਹਦਾ ਬਕਾਇਦਾ ਤੌਰ ਤੇ ਲੈਟਰ ਵੀ ਕੱਢਿਆ ਹੋਇਆ ਹੈ, ਮਿਲਟਰੀ ਦੇ ਨਾਲ ਅਥਾਰਟੀ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਮਾਈਨਿੰਗ ਦੀ ਐਕਟੀਵਿਟੀ ਜਾਂ ਕੋਈ ਡੀਸਿਲਟਿੰਗ ਦੀ ਐਕਟੀਵਿਟੀ ਕਿਸੇ ਕਿਸਮ ਦੀ ਵੀ ਹੈ, without the permission of military authority ਉੱਥੇ ਕੁਝ ਨਹੀਂ ਹੋ ਸਕਦਾ। ਅਰ ਰਾਵੀ ਦਰਿਆ ਜਿਹੜਾ ਉਹ ਪੰਜ ਕਿਲੋਮੀਟਰ ਦੇ ਏਰੀਆ ਦੇ ਵਿੱਚ ਪੈਂਦਾ ਬਾਰਡਰ, ਸੋ ਉੱਥੇ ਕੋਈ ਮਾਈਨਿੰਗ ਦਾ ਸਵਾਲ ਹੀ ਨਹੀਂ ਉੱਠਦਾ, ਉੱਥੇ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ, ਮਿਲਟਰੀ ਦਾ ਕੰਟਰੋਲ ਹੈ ਉੱਥੇ। ਸੋ ਰਾਵੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੈ ਜਿਹੜੀ ਉਹ ਨਹੀਂ ਹੋਈ ਹੈ। ਤੇ ਜਿੱਥੇ ਤੱਕ ਰਿਵਰ ਬਿਆਸ ਦਾ ਤਾਲੁਕ ਹੈ, ਬਿਆਸ ਦਰਿਆ ਹੈ ਜਿਹੜਾ ਉਹ ਡਿਕਲੇਅਰਡ ਹੈ as a conservation reserve of forest department. ਇਹ ਫੋਰੈਸਟ ਡਿਪਾਰਟਮੈਂਟ ਸੈਂਚੁਰੀ ਵੀ ਕਹਿ ਦਿੰਦੇ ਆ ਤੇ ਇਸ ਨੂੰ ਆਪਣਾ ਇਹ ਏਰੀਆ ਡਿਕਲੇਅਰ ਹੋਣ ਦੇ ਨਾਤੇ ਇੱਥੇ ਤਾਂ ਇੱਥੋਂ ਤੱਕ ਹੈ ਬਿਆਸ ਦਰਿਆ ਦੇ ਵਿੱਚ ਮਾਈਨਿੰਗ ਤਾਂ ਦੂਰ ਦੀ ਗੱਲ ਹੈ, ਜੇ ਡੀਸਿਲਟਿੰਗ ਵੀ ਕਰਨੀ ਹੈ ਤਾਂ ਸੈਂਟਰ ਗਵਰਨਮੈਂਟ ਦਾ ਪ੍ਰਵੇਸ਼ ਪੋਰਟਲ ਹੈ, ਉਹ ਤੇ ਸਾਨੂੰ ਅਪਲਾਈ ਕਰਨਾ ਪੈਂਦਾ ਹੈ। ਔਰ ਅਸੀਂ ਅਪਲਾਈ ਕੀਤਾ ਹੋਇਆ ਉੱਥੇ। ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਆ ਵੀ ਡੀਸਿਲਟਿੰਗ ਜੇ ਹੋ ਜਾਂਦੀ, ਕਈ ਸਾਥੀ ਕਹਿੰਦੇ ਵੀ ਆ, ਤਾਂ ਬਿਆਸ ਦਰਿਆ ਦੀ ਡੀਸਿਲਟਿੰਗ ਦਾ ਅਸੀਂ ਪ੍ਰਵੇਸ਼ ਪੋਰਟਲ ਤੇ ਅਪਲਾਈ ਕੀਤਾ, ਜਿਹਦੀ ਪਰਮਿਸ਼ਨ ਨਹੀਂ ਹਲੇ ਆਈ।
ਸੋ ਬਿਆਸ ਰਿਵਰ ਦਾ ਕੋਈ ਮਤਲਬ ਨਹੀਂ। ਜਿੱਥੇ ਤੱਕ ਸਤਲੁਜ ਦਰਿਆ ਦਾ ਤਾਲੁਕ ਹੈ, ਉੱਥੇ ਜੋ ਮਾਈਨਿੰਗ ਸਾਈਟਸ ਹੈਗੀਆਂ ਨੇ, ਬਕਾਇਦਾ ਮਾਈਨਿੰਗ ਸਾਈਟਸ ਡੀਐਸਆਰ ਬਣ ਕੇ ਮਾਈਨਿੰਗ ਸਾਈਟਸ ਨੇ ਜਿਹੜੀਆਂ, ਉਹ ਆਇਡੈਂਟੀਫਾਈ ਹੁੰਦੀਆਂ ਨੇ ਤੇ ਉਸ ਤੇ ਜਿਹੜੀ ਈਸੀ ਦੇਣੀ ਹੈ, ਐਨਵਾਇਰਮੈਂਟ ਸਰਟੀਫਿਕੇਟ ਦੇਣਾ ਹੈ, ਉਹ ਸੀਆ ਨੇ ਦੇਣਾ ਹੈ। ਸੀਆ is statutory body of Ministry of Environment and Climate Change, Government of India. Government of India ਦੀ ਇੱਕ ਸਟੈਚੂਟਰੀ ਬਾਡੀ ਹੈ ਇਹ ਸੀਆ, ਜਿਹੜੀ ਐਨਵਾਇਰਮੈਂਟ ਆਪਣਾ ਕਲੀਅਰੈਂਸ ਸਰਟੀਫਿਕੇਟ ਦਿੰਦੀ ਹੈ। ਸੋ ਉਹ ਕੰਟਰੋਲ ਉੱਥੇ ਹੈ, ਉੱਥੇ ਕੋਈ ਮਾਈਨਿੰਗ ਦਾ ਤਾਲੁਕ ਨਹੀਂ ਹੈ, ਉੱਥੇ ਕੋਈ ਡੀਸਿਲਟਿੰਗ ਦਾ ਤਾਲੁਕ ਨਹੀਂ ਹੈ। ਤੇ ਘੱਗਰ ਅਰ ਘੱਗਰ ਦਰਿਆ ਹੈ ਜਿਹੜਾ, ਉੱਥੇ ਕੋਈ ਸਾਈਟ ਪੰਜਾਬ ਦੇ ਵਿੱਚ ਐਸੀ ਨਹੀਂ ਜਿਹੜੀ ਉੱਥੇ ਕੋਈ ਮਾਈਨਿੰਗ ਦੀ ਹੋਵੇ ਜਾਂ ਡੀਸਿਲਟਿੰਗ ਦੀ ਹੋਵੇ। ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ ਚਾਰ ਜਲਾਂ ਦੀ ਗੱਲ ਕੀਤੀ ਹੈ, ਤਾਂ ਕੱਲੇ ਸਤਲੁਜ ਦੀ ਗੱਲ ਕੀਤੀ ਗਈ ਹੈ, ਬਾਕੀ ਤੇ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ, ਕੋਈ ਮਤਲਬ ਹੀ ਨਹੀਂ ਉੱਥੇ। ਤੇ ਦੂਜੀ ਜਿਹੜੀ ਬੰਨਾਂ ਦੀ ਗੱਲ ਕੀਤੀ ਗਈ ਹੈ, ਬੰਨਾਂ ਦੀ ਗੱਲ, ਜਿੰਨੇ ਧੂਸੀ ਬੰਨ ਨੇ ਜਿਹੜੇ ਜਿਹੜੇ ਦਰਿਆਵਾਂ ਦੇ ਉੱਤੇ ਬਣੇ ਹੋਏ ਨੇ, ਧੂਸੀ ਬੰਨ ਦੇ ਉੱਤੇ ਕਿਤੇ ਕੋਈ ਬਰੀਚ ਨਹੀਂ ਹੋਈ। ਜੇ ਕਿਤੇ ਬਰੀਚਾਂ ਹੋਈਆਂ ਨੇ, ਜਦੋਂ ਓਵਰਫਲੋ ਹੋ ਗਏ, ਬੰਨਾਂ ਦੇ ਉੱਪਰ ਦੀ ਪਾਣੀ ਹੋ ਗਿਆ, ਤਾਂ ਫਿਰ ਤਾਂ ਬਰੀਚਾਂ ਹੋਣੀਆਂ ਸੀ। ਸੋ ਪਾਣੀ ਇੰਨਾ ਆਇਆ ਤਾਂ ਉਹ ਓਵਰਫਲੋ ਹੋ ਗਏ ਨੇ। ਸੋ ਉਸ ਕਰਕੇ ਜਿਹੜੀ ਹੈ ਧੂਸੀ ਬੰਨਾਂ ਦੇ ਵਿੱਚ ਜਿਹੜੀ ਕਿਤੇ ਬਰੀਚ ਆਈ ਹੈ, ਤੇ ਇਸ ਦੇ ਲਈ ਅਸੀਂ ਸਟੇਟ ਗਵਰਨਮੈਂਟ ਨੇ ਹਮੇਸ਼ਾ ਅਗਾਊਂ ਪ੍ਰਬੰਧਾਂ ਦੀ ਗੱਲ ਕੀਤੀ ਹੈ। ਸਮੇਂ-ਸਮੇਂ ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਦੱਸਦੇ ਰਹੇ ਹਾਂ। ਆ ਪਹਿਲਾਂ ਘੱਗਰ ਦੀ ਜੇ ਮੈਂ ਗੱਲ ਕਰ ਲਾਂ, ਘੱਗਰ ਦੀ ਗੱਲ ਸਭ ਤੋਂ ਜ਼ਿਆਦਾ ਮਾਰ ਹੈ ਜਿਹੜੀ ਉਹ ਹਲਕੇ ਮੇਰੇ ਲਹਿਰੇ 'ਚ ਪੈਂਦੀ ਹੈ, ਖਨੌਰੀ ਏਰੀਏ 'ਚ ਪੈਂਦੀ ਹੈ। ਪਰ ਨਾਲ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੇ ਸਹੀ ਕੀਤੇ ਕੰਮਾਂ ਦੇ ਸਦਕਾ ਅੱਜ ਉੱਥੇ ਖਨੌਰੀ ਦੇ ਵਿੱਚ ਇਸ ਸਮੇਂ ਸੱਤ ਸੌ ਪੰਜਾਹ ਪੁਆਇੰਟ ਤਿੰਨ ਜਿਹੜਾ ਘੱਗਰ ਦਾ ਲੈਵਲ ਚੱਲ ਰਿਹਾ, ਸੱਤ ਸੌ ਅਠਤਾਲੀ ਡੇਂਜਰ ਪੁਆਇੰਟ ਹੈ।
ਔਰ ਹਮੇਸ਼ਾ ਬਰੀਚ ਹੁੰਦੀ ਰਹੀ ਹੈ, ਪਰ ਅਸੀਂ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜੇ ਬੰਨ ਬੰਨੇ, ਉੱਥੇ ਕੋਈ ਬਰੀਚ ਨਹੀਂ। ਔਰ ਭਗਵਾਨ ਦੀ ਕਿਰਪਾ ਹੈ, ਠੀਕ ਹੋ ਜਾਏਗਾ।
ਪੰਜਾਬ 'ਚ ਹੜ੍ਹਾਂ ਦਾ ਜਾਇਜ਼ਾ ਲੈਣ ਆਏ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਬਿਆਨ ਦੀ ਆਮ ਆਦਮੀ ਪਾਰਟੀ ਵੱਲੋਂ ਨਿੰਦਾ ਕੀਤੀ ਗਈ ਆ। ਇਸ ਬਾਰੇ ਬੋਲਦਿਆਂ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਕੇਂਦਰੀ ਮੰਤਰੀ ਬੀਤੇ ਦਿਨੀਂ ਇਹ ਕਹਿ ਕੇ ਗਏ ਨੇ ਕਿ ਪੰਜਾਬ 'ਚ ਹੜ੍ਹ ਮਾਈਨਿੰਗ ਕਰਕੇ ਆਏ ਨੇ, ਜਦੋਂ ਕਿ ਸੱਚਾਈ ਇਹ ਆ ਕਿ ਬਰਸਾਤ ਇਸ ਤਰੀਕੇ ਨਾਲ ਪਈ ਜੋ ਕਿ ਪੰਜਾਬ ਦੇ ਇਤਿਹਾਸ ਵਿੱਚ ਕਦੇ ਨਹੀਂ ਪਈ ਸੀ ਤੇ ਹਿਮਾਚਲ, ਜੰਮੂ ਤੇ ਪਾਕਿਸਤਾਨ ਤੋਂ ਪਾਣੀ ਆਉਣ ਕਾਰਨ ਪੰਜਾਬ ਡੁੱਬਿਆ ਹੋਇਆ, ਇਸ ਲਈ ਪੰਜਾਬ 'ਚ ਹੜ੍ਹ ਆਏ ਹੋਏ ਨੇ। ਪਰ ਕੇਂਦਰੀ ਮੰਤਰੀ ਨੇ ਸਤਲੁਜ, ਬਿਆਸ ਤੇ ਰਾਵੀ ਘੱਗਰ 'ਚ ਮਾਈਨਿੰਗ ਕਾਰਨ ਹੜ੍ਹ ਆਉਣ ਦੀ ਗੱਲ ਕਹੀ ਆ। ਉਹਨਾਂ ਨੇ ਕਿਹਾ ਕਿ ਰਾਵੀ ਦਰਿਆ 'ਚ ਕਿਸੇ ਕਿਸਮ ਦੀ ਮਾਈਨਿੰਗ ਦੀ ਮਨਜ਼ੂਰੀ ਨਹੀਂ, ਕਿਉਂਕਿ ਉੱਥੇ ਭਾਰਤ ਪਾਕਿਸਤਾਨ ਸਰਹੱਦਾਂ ਤੇ ਮਿਲਟਰੀ ਦਾ ਕੰਟਰੋਲ ਆ, ਜਿਸ ਕਾਰਨ ਇੱਥੇ ਕਿਸੇ ਵੀ ਤਰ੍ਹਾਂ ਦੀ ਮਾਈਨਿੰਗ ਨਹੀਂ ਹੋਈ। ਇਸੇ ਤਰ੍ਹਾਂ ਬਿਆਸ ਰਿਜ਼ਰਵ ਆ। ਤੇ ਮੰਤਰੀ ਗੋਇਲ ਨੇ ਇਹ ਵੀ ਕਿਹਾ ਕਿ ਚੰਡੀਗੜ੍ਹ ਦੀ ਸੁਖਨਾ ਝੀਲ 'ਚੋਂ ਜਿਹੜਾ ਪਾਣੀ ਛੱਡਿਆ ਜਾਂਦਾ ਉਹ ਘੱਗਰ 'ਚ ਜਾਂਦਾ, ਤਾਂ ਕਰਕੇ ਘੱਗਰ ਦਾ ਪਾਣੀ ਜ਼ਿਆਦਾ। ਤੇ ਬੀਤੇ ਦਿਨੀਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਮਾਈਨਿੰਗ ਨੂੰ ਲੈ ਕੇ ਇਹ ਬਿਆਨ ਜਿਹੜਾ ਦਿੱਤਾ ਸੀ ਕਿ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਸੀ ਕਿ ਸਤਲੁਜ, ਬਿਆਸ, ਰਾਵੀ ਤੇ ਘੱਗਰ ਦਰਿਆਵਾਂ 'ਚੋਂ ਗੈਰ ਕਾਨੂੰਨੀ ਮਾਈਨਿੰਗ ਕਾਰਨ ਉਹਨਾਂ ਦੇ ਕੰਢੇ ਕਮਜ਼ੋਰ ਹੋ ਗਏ, ਜਿਸ ਕਾਰਨ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਦਾ ਜ਼ਿਆਦਾ ਗੰਭੀਰ ਬਣੀ ਹੋਈ ਆ। ਉਹਨਾਂ ਨੇ ਕਿਹਾ ਕਿ ਦਰਿਆਵਾਂ ਦੇ ਕੰਢਿਆਂ ਤੇ ਬੰਨਾਂ ਨੂੰ ਮੁੜ ਮਜ਼ਬੂਤ ਕਰਨਾ ਪਵੇਗਾ ਤਾਂ ਜੋ ਭਵਿੱਖ ਵਿੱਚ ਅਜਿਹੀ ਕੁਦਰਤੀ ਆਫਤ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਚੌਹਾਨ ਨੇ ਅੱਗੇ ਇਹ ਵੀ ਆਖਿਆ ਕਿ ਜਦੋਂ ਮਰਹੂਮ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ ਤੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਫਸਲਾਂ ਨੂੰ ਹੜ੍ਹ ਤੋਂ ਬਚਾਉਣ ਵਾਸਤੇ ਸਤਲੁਜ, ਬਿਆਸ, ਰਾਵੀ ਤੇ ਘੱਗਰ ਦਰਿਆਵਾਂ ਦੇ ਕੰਢੇ ਤੇ ਬੰਨ੍ਹ ਮਜ਼ਬੂਤ ਕੀਤੇ ਗਏ ਸੀ। ਉਹਨਾਂ ਨੇ ਕਿਹਾ ਕਿ ਉਸ ਸਮੇਂ ਦਰਿਆਵਾਂ ਦੇ ਕੰਢੇ ਉਚਿਤ ਕੀਤੇ ਗਏ ਸੀ, ਪਰ ਹੁਣ ਦਰਿਆਵਾਂ ਵਿੱਚ ਗੈਰ ਕਾਨੂੰਨੀ ਖਣਨ ਕਾਰਨ ਇਹ ਕਮਜ਼ੋਰ ਹੋ ਗਏ ਤੇ ਪਿੰਡਾਂ ਵਿੱਚ ਪਾਣੀ ਆਇਆ ਹੋਇਆ। ਪੰਜਾਬ 'ਚ ਹੜ੍ਹਾਂ ਨੂੰ ਵੱਡੀ ਆਫਤ ਕਰਾਰ ਦਿੰਦਿਆਂ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਸੂਬੇ ਨੂੰ ਸੰਕਟ 'ਚੋਂ ਕੱਢਣ ਲਈ ਕੋਈ ਕਸਰ ਨਹੀਂ ਛੱਡੇਗੀ। ਸੂਬੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਮਗਰੋਂ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਦੇ ਹੜ੍ਹਾਂ ਬਾਰੇ ਵਿਸਥਾਰ ਰਿਪੋਰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੌਂਪਣਗੇ। ਚੌਹਾਨ ਨੇ ਅੱਗੇ ਇਹ ਵੀ ਕਿਹਾ ਸੀ ਕਿ ਐਕਸ ਤੇ ਇਹ ਲਿਖ ਕੇ ਸ਼ੇਅਰ ਕੀਤਾ ਸੀ ਉਹਨਾਂ ਨੇ, ਪੂਰੇ ਪੰਜਾਬ 'ਚ ਫਸਲਾਂ ਤਬਾਹ ਹੋ ਗਈਆਂ ਨੇ ਤੇ ਕੇਂਦਰ ਸਰਕਾਰ ਸੰਕਟ ਦੀ ਇਸ ਘੜੀ ਵਿੱਚ ਕਿਸਾਨਾਂ ਨਾਲ ਡਟ ਕੇ ਖੜ੍ਹੀ ਆ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਯੋਜਨਾਬੱਧ ਉਸਾਰੀ ਦੀ ਲੋੜ ਆ ਤੇ ਸੂਬੇ ਨੂੰ ਪੈਰਾਂ ਸਿਰ ਕਰਨ ਲਈ ਛੋਟੀ ਤੇ ਲੰਮੇ ਸਮੇਂ ਦੀ ਰਣਨੀਤੀਆਂ ਬਣਾਉਣੀਆਂ ਪੈਣਗੀਆਂ। ਚੌਹਾਨ ਨੇ ਪਾਣੀ ਘਟਣ ਮਗਰੋਂ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਜਤਾਇਆ। ਉਹਨਾਂ ਨੇ ਕਿਹਾ ਕਿ ਮਰੇ ਪਸ਼ੂਆਂ ਦਾ ਸੁਰੱਖਿਅਤ ਢੰਗ ਨਾਲ ਨਿਬੇੜਾ ਕਰਨਾ ਹੋਵੇਗਾ ਤਾਂ ਜੋ ਬਿਮਾਰੀਆਂ ਨਾ ਫੈਲਣ। ਖੇਤਾਂ ਵਿੱਚ ਮਿੱਟੀ ਇਕੱਠੀ ਹੋ ਗਈ ਆ, ਜਿਸ ਨੂੰ ਹਟਾਉਣ ਲਈ ਯੋਜਨਾ ਘੜਨੀ ਪਵੇਗੀ ਤਾਂ ਜੋ ਅਗਲੀ ਫਸਲ ਨੂੰ ਕੋਈ ਖਤਰਾ ਪੈਦਾ ਨਾ ਹੋਵੇ। ਚੌਹਾਨ ਨੇ ਸਮਾਜ ਸੇਵਕਾਂ ਵੱਲੋਂ ਨਿਭਾਈ ਜਾ ਰਹੀ ਸੇਵਾ ਭਾਵਨਾ ਦੀ ਸ਼ਲਾਘਾ ਕੀਤੀ, ਜਿਹੜੇ ਹੜ੍ਹ ਮਾਰੇ ਲੋਕਾਂ ਨੂੰ ਭੋਜਨ, ਕੱਪੜੇ ਤੇ ਦਵਾਈਆਂ ਯਕੀਨੀ ਬਣਾ ਰਹੇ ਨੇ। ਉਹਨਾਂ ਨੇ ਕਿਹਾ ਕਿ ਗੁਆਂਢੀ ਸੂਬਿਆਂ ਦੇ ਲੋਕ ਵੀ ਸਹਾਇਤਾ 'ਚ ਆਪਣਾ ਯੋਗਦਾਨ ਪਾ ਰਹੇ ਨੇ।